ਸਾਡੀ ਇਹ ਵਾਲੀ ਪੀੜ੍ਹੀ ਭੁੱਲ ਗਈ ਕਿ ਸਾਨੂੰ ਇਹ ਛੁੱਟੀਆਂ ਵੀ ਕਿਸ ਕੀਮਤ 'ਤੇ ਮਿਲੀਆਂ ਨੇ ਨਾ। ਸਾਡੀ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਜਿਵੇਂ ਅਸੀਂ ਚੱਲ ਰਹੇ ਹਾਂ, ਤਾਂ ਜ਼ਿਆਦਾਤਰ ਫੰਕਸ਼ਨ ਵੱਲ ਅਤੇ ਨਵੀਆਂ ਚੀਜ਼ਾਂ ਵੱਲ ਧਿਆਨ ਹੈ, ਨਾ ਕਿ ਜਿੰਨੇ ਬੰਦੇ ਸੀ ਕਿਸੇ ਨੂੰ ਵੀ ਦੂਜੀ ਵਾਰੀ ਕਹਿਣ ਦੀ ਜ਼ਰੂਰਤ ਨਹੀਂ ਪਈ, ਸਾਰੇ ਸਟੂਡੈਂਟ ਆਪਣੇ ਮਨ ਨਾਲ ਆਏ ਹੈ। ਸਭ ਦੇ ਦਿਲ ਦੇ ਵਿੱਚ ਦੇਸ਼ ਭਗਤੀ ਹੈ। ਗੱਲ ਹੈ ਕਿ ਉਹਨੂੰ ਆਪਾਂ ਮੈਂ ਕਿ ਅੱਗੇ ਕਿਵੇਂ ਲੈ ਕੇ ਆ ਰਹੇ ਹਾਂ ਆਪਾਂ। ਜੋ ਚੀਜ਼ ਦੇਸ਼ ਹਿੱਤ ਵਿੱਚ ਉਹ ਯੂ ਐਸ ਓ ਕਰੇਗੀ, ਜੋ ਸਟੂਡੈਂਟਸ ਨੂੰ ਵਿਜ਼ਨ ਵਿਖਾ ਸਕਦੀ ਹੈ ਕਿ ਦੇਸ਼ ਹਿੱਤ ਵਿੱਚ ਇਹ ਚੀਜ਼ ਹੈਗੀ ਹੈ, ਉਹਦੇ 'ਤੇ ਆਲ ਟਾਈਮ ਯੂ ਐਸ ਓ ਖੜ੍ਹੀ ਰਹੇਗੀ।
ਪੰਦਰਾਂ ਅਗਸਤ ਦੇ ਦਿਨ ਜੇ ਕਹੀਏ ਥਾਂ ਥਾਂ ਤੇ ਇਸ ਵਾਰੀ ਜਿਵੇਂ ਹਰ ਘਰ ਤਿਰੰਗਾ ਅ, ਮੁਹਿੰਮ ਵੀ ਚਲਾਈ ਤੀ, ਤੇ ਉਹਦੇ ਨਾਲ ਹੀ ਜੇ ਦੇਖੀਏ ਤਾਂ ਯੂਨੀਵਰਸਿਟੀ 'ਚ ਵੀ ਮੁੰਡਿਆਂ ਨੇ ਆ ਜਿਹੜਾ ਯੂ ਐਸ ਓ ਦੇ ਮੈਂਬਰ ਨੇ ਇਹ ਸਾਰੇ, ਤੇ ਉਹਨਾਂ ਦੇ ਵੱਲੋਂ ਤਿਰੰਗਾ ਯਾਤਰਾ ਜਿਹੜੀ ਉਹਨਾਂ ਨੇ ਕੱਢੀ ਆ। ਅ, ਜਿਵੇਂ ਕਹੀਏ ਪਹਿਲਾਂ ਤਾਂ ਖੈਰ ਜਿਵੇਂ ਛੁੱਟੀ ਦੇ ਦਿਨ ਨੂੰ ਅ, ਲੋਕ ਇੰਜੋਏ ਕਰ ਲੈਂਦੇ ਹੁੰਦੇ ਸੀ ਪੰਦਰਾਂ ਅਗਸਤ ਨੂੰ। ਖੈਰ ਜਿਵੇਂ ਤੁਸੀਂ ਸਾਰੇ ਅ, ਵੀਰ ਆਏ ਹੋਗੇ, ਅ, ਖੈਰ ਆਪਦਾ ਇੱਕ ਸਮਾਂ ਜਿਵੇਂ ਕਹਿ ਦਿੰਦੇ ਬੰਦਾ ਕੱਢਣਾ, ਪਰ ਖੈਰ ਦੇਸ਼ ਲਈ ਜਿਵੇਂ ਤਿਰੰਗਾ ਯਾਤਰਾ ਤੁਸੀਂ ਕੱਢੀ ਆ, ਮੇਨ ਕਨਸੈਪਟ ਕੀ ਸੀਗਾ ਕਿ ਆਖਰਕਾਰ ਅ, ਜਿਹੜੇ ਨਾਲ ਮੁੰਡੇ ਨੇਗੇ, ਆਮ ਕਰਕੇ ਕਿਹਾ ਜਾਂਦਾ ਵੀ ਯੰਗਸਟਰ ਨੇ ਜਿਹੜੇ ਸ਼ਾਇਦ ਸਮਝਦੇ ਨਹੀਂ ਇਹਨਾਂ ਚੀਜ਼ਾਂ ਨੂੰ, ਲੱਗਦਾ ਵੀ ਹੁਣ ਹੌਲੀ ਹੌਲੀ ਸਮੇਂ 'ਚ ਬ- ਤਬਦੀਲੀ ਆ ਰਹੀ ਆ?
ਦੇਖੋ, ਇਹੀ ਚੀਜ਼ ਦੀ ਐਗਜ਼ਾਮਪਲ ਦੇਣ ਨੂੰ ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ ਨਾ। ਜਿਵੇਂ ਤੁਸੀਂ ਕਿਹਾ ਵੀ ਛੁੱਟੀ ਵਾਲੀ ਗੱਲ, ਮੈਂ ਕਿ ਸਾਡੀ ਇਹ ਵਾਲੀ ਪੀੜ੍ਹੀ ਭੁੱਲ ਗਈ ਕਿ ਸਾਨੂੰ ਇਹ ਛੁੱਟੀਆਂ ਵੀ ਕਿਸ ਮੈਂ ਕਿ ਆਪਾਂ ਨੂੰ ਮੈਂ ਕਿ ਆਪਾਂ ਸਮਝੀਏ ਵੀ ਇਹ ਛੁੱਟੀਆਂ ਜਿਹੜੀਆਂ ਨੇ ਨਾ ਕਿਸ ਕੀਮਤ 'ਤੇ ਮਿਲੀਆਂ ਨੇ ਨਾ। ਸਾਡੀ ਆਜ਼ਾਦੀ ਸਾਨੂੰ, ਅਸੀਂ ਮੈਂ ਕਿ ਆਜ਼ਾਦ ਹਾਂ, ਇਸ ਆਜ਼ਾਦ ਦੇਸ਼ 'ਚ ਰਹਿ ਰਹੇ ਹਾਂ ਨਾ, ਤਾਂ ਹੀ ਅਸੀਂ ਇੱਥੇ ਮੈਂ ਕਿ ਸੁਤੰਤਰਤਾ ਨਾਲ ਤੁਰ ਪਾ ਰਹੇ ਹਾਂ ਨਾ। ਤਾਂ ਇੱਕ ਗੱਲ ਇਹ ਹੈ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਜਿਵੇਂ ਅਸੀਂ ਚੱਲ ਰਹੇ ਹਾਂ, ਤਾਂ ਜ਼ਿਆਦਾਤਰ ਫੰਕਸ਼ਨ ਵੱਲ ਅਤੇ ਨਵੀਆਂ ਚੀਜ਼ਾਂ ਵੱਲ ਧਿਆਨ ਹੈ, ਨਾ ਕਿ ਮੈਂ ਕਿ ਦੇਸ਼ ਦੇ ਹਿੱਤ ਲਈ ਜਾਂ ਜਿਵੇਂ ਵੀ ਹੈ ਨਾ, ਪਰਸਨਲੀ ਜ਼ਿਆਦਾ ਹੋ ਗਿਆ।
ਪਰ ਲੱਗਦਾ ਵੀ ਅ, ਜਿਵੇਂ ਹੁਣ ਨਾਲ ਤੁਹਾਡੇ ਅ, ਬੜੀ ਵੱਡੀ ਗਿਣਤੀ 'ਚ ਅ, ਸਾਰੇ ਆਹ ਨੌਜਵਾਨ ਨੇ, ਖੈਰ ਆਮ ਤੌਰ ਤੇ ਗੱਲ ਇਹ ਹੈ ਵੀ ਇਹ ਵੀ ਹੈਗਾ ਵੀ ਹੁਣ ਜਿਵੇਂ ਮੈਂ ਸਮੇਂ ਦੀ ਗੱਲ ਕਰੀ ਵੀ ਇਹ ਵੀ ਲੋਕ ਸਮਝਦੇ ਆ, ਇਕੱਲੇ ਇਹ ਨਹੀਂ ਵੀ ਤੁਸੀਂ ਦੋ ਚਾਰ ਜਾਂ ਦਸ ਜਾਣੇ, ਬਲਕਿ ਤੁਸੀਂ ਵੱ- ਜਿੰਨੇ ਅ, ਜਾਣੇ ਆਏ ਹੋ ਵੀ ਹਰੇਕ ਕਿਸੇ ਦਾ ਇੰਟਰਸਟ ਸੀ, ਕਿਉਂਕਿ ਇੰਨੇ ਜਾਣੇ ਨਹੀਂ ਬੁਲਾਉਣੇ, ਅ, ਵੀ ਇਹ ਨਹੀਂ ਹੈਗਾ ਵੀ ਕੋਈ ਬੰਦਾ ਕੋਈ ਟਾਈਮ ਕੱਢ ਕੇ ਕੋਈ ਆਜੂ ਦੋ ਮਿੰਟ ਲਈ, ਚਾਰ ਮਿੰਟ ਲਈ।
ਨਹੀਂ ਜੀ, ਇਹ ਨਹੀਂ ਗੱਲ ਆਪਾਂ ਕਹਿ ਸਕਦੇ ਵੀ ਹਾਂ ਵੀ ਦੇਸ਼ ਹਿੱਤ 'ਚ ਕੋਈ ਹੈ ਨਹੀਂ। ਸਾਰੇ ਜਿੰਨੇ ਬੰਦੇ ਸੀ ਕਿਸੇ ਨੂੰ ਵੀ ਦੂਜੀ ਵਾਰੀ ਕਹਿਣ ਦੀ ਜ਼ਰੂਰਤ ਨਹੀਂ ਪਈ, ਸਾਰੇ ਸਟੂਡੈਂਟ ਆਪਣੇ ਮਨ ਨਾਲ ਆਏ ਹੈ। ਅਸੀਂ ਸਿਰਫ ਇੱਕ ਪੋਸਟਰ ਜਾਰੀ ਕੀਤਾ ਕਿ ਆਪਾਂ ਇਸ ਟਾਈਮ 'ਤੇ ਆਉਣਾ, ਸਭ ਆਪਣੇ ਮਨ ਨਾਲ ਆਏ ਨੇ। ਗੱਲ ਇਹ ਹੈ ਕਿ ਸਭ ਦੇ ਦਿਲ ਦੇ ਵਿੱਚ ਦੇਸ਼ ਭਗਤੀ ਹੈ। ਗੱਲ ਹੈ ਕਿ ਉਹਨੂੰ ਆਪਾਂ ਮੈਂ ਕਿ ਅੱਗੇ ਕਿਵੇਂ ਲੈ ਕੇ ਆ ਰਹੇ ਹਾਂ, ਆਪਾਂ ਗੱਲ ਕਿਵੇਂ ਰੱਖ ਰਹੇ ਹਾਂ, ਅਸੀਂ ਕਿਸੇ ਹੋਰ ਅੱਗੇ ਜਾ ਕੇ ਗੱਲ ਕਿਵੇਂ ਕਰਦੇ ਹਾਂ, ਅਸੀਂ ਦੇਸ਼ ਲਈ ਇਨੀਸ਼ੀਏਟਿਵ ਕਦੋਂ ਲੈਂਦੇ ਹਾਂ ਕੁਛ ਵੱਖਰਾ ਕਰਨ ਲਈ।
ਪਰ ਪਹਿਲਾਂ ਦੇਖਦੇ ਹਾਂ ਯੂਨੀਵਰਸਿਟੀ ਦੇ ਮਾਹੌਲ ਦੇ ਵਿੱਚ ਜਦੋਂ ਇਲੈਕਸ਼ਨ ਦਾ ਸਮਾਂ ਹੁੰਦਾ, ਉਦੋਂ ਐਂ ਲੱਗਦਾ ਹੁੰਦਾ ਵੀ ਜਦੋਂ ਤਿਰੰਗੇ ਝੰਡੇ ਜਾਂ ਇਹੋ ਜਿਹੀਆਂ ਯਾਤਰਾਵਾਂ ਨਿਕਲਦੀਆਂ ਨੇ, ਉਦੋਂ ਖਾਸ ਤੌਰ ਤੇ ਇੱਕ ਪਾਰਟੀ ਨਾਲ ਜੋੜ ਦਿੰਦੇ ਨੇਗੇ, ਪਰ ਲੱਗਦਾ ਵੀ ਹੁਣ ਉਹ ਵੀ ਸਿਸਟਮ ਚੇਂਜ ਹੋ ਰਿਹਾ ਵੀ ਨਹੀਂ ਬਈ ਇਹ ਦੇਸ਼ ਹਿੱਤ ਦੀ ਜੇ ਤਿਰੰਗੇ ਦੀ ਗੱਲ ਕਰੀਏ ਤਾਂ ਉਹ ਸਾਰਿਆਂ ਵਾਸਤੇ ਆ, ਕੋਈ ਇੱਕ ਜਾਣਾ ਜਾਂ ਦੋ ਜਣਿਆਂ ਵਾਸਤੇ।
ਦੇਖੋ, ਮੈਂ ਨਾ ਹੁਣੇ ਥੋੜ੍ਹਾ ਟਾਈਮ ਪਹਿਲਾਂ ਵੀ ਸਟੇਟ ਦੀ ਗੱਲ ਕੀਤੀ ਸੀ ਨਾ, ਮਤਲਬ ਕਿ ਦੇਸ਼ ਹੈ, ਜੇ ਕੋਈ ਔਰਗਨਾਈਜੇਸ਼ਨ ਪਹਿਲਾਂ ਤਿਰੰਗਾ ਯਾਤਰਾ ਕੱਢ ਰਹੀ ਸੀ, ਕੋਈ ਯਾਤਰਾ ਕੱਢ ਰਹੀ ਸੀ ਨਾ, ਬਹੁਤ ਵਧੀਆ ਗੱਲ ਹੈ, ਮੈਂ ਉਹਨੂੰ ਗਲਤ ਨਹੀਂ ਕਹਿੰਦਾ ਗਾ, ਪਰ ਮਤਲਬ ਕਿ ਇਹ ਨਹੀਂ ਗਾ ਕਿ ਸਿਰਫ ਉਹਨਾਂ ਕੋਲ ਇੱਕ ਟੈਗ ਹੈ ਉਹਨਾਂ ਕੋਲ ਕਿ ਉਹੀ ਇਹ ਕੰਮ ਕਰ ਸਕਦੇ ਨੇ। ਜੋ ਚੀਜ਼ ਦੇਸ਼ ਹਿੱਤ ਵਿੱਚ ਉਹ ਯੂ ਐਸ ਓ ਕਰੇਗੀ।
ਜੋ ਛਾਤਰਾਵਾਂ ਨੂੰ, ਜੋ ਸਟੂਡੈਂਟਸ ਨੂੰ ਵਿਜ਼ਨ ਵਿਖਾ ਸਕਦੀ ਹੈ ਕਿ ਦੇਸ਼ ਹਿੱਤ ਵਿੱਚ ਇਹ ਚੀਜ਼ ਹੈਗੀ ਹੈ, ਉਹਦੇ 'ਤੇ ਆਲ ਟਾਈਮ ਯੂ ਐਸ ਓ ਖੜੀ ਰਹੇਗੀ।
ਯਾਨੀ ਕਿ ਮ- ਮਸਲਾ ਇਹ ਨਹੀਂ ਹੈਗਾ ਵੀ ਪ- ਤਿਰੰਗਾ ਯਾਤਰਾ ਕੱਢਣੀ ਹੈ, ਮਸਲਾ ਇਹ ਨਹੀਂ ਹੈਗਾ ਵੀ ਦੇਸ਼ ਦੀ ਗੱਲ ਕਰਨੀ ਹੈ, ਮਸਲਾ ਗੱਲ ਇਹ ਹੈ ਵੀ ਨਿੱਜੀ ਤੌਰ ਤੇ ਨਿੱਜੀ ਹਿੱਤਾਂ ਵਾਸਤੇ ਨਾ ਕੁਛ ਕਰੋ।
ਨਹੀਂ, ਜਿਵੇਂ ਤੁਹਾਡੀ ਗੱਲ ਹੈ, ਤਿਰੰਗਾ ਯਾਤਰਾ ਵਾਲੀ ਗੱਲ ਹੈ ਜਿਹੜੀ ਵੀ ਜਦੋਂ ਦੇਸ਼ ਹਿੱਤ 'ਚ ਜਿਹੜਾ ਕੰਮ ਕੀਤਾ ਜਾਏ ਨਾ, ਅਸੀਂ ਉਹਨੂੰ ਹੀ ਸਭ ਤੋਂ ਉੱਪਰ ਮੰਨਦੇ ਹਾਂ, ਠੀਕ ਹੈ। ਤਿਰੰਗੇ ਦੀ ਸ਼ਾਨ ਸਾਡੇ ਦਿਲ 'ਚ ਹੈ, ਸਾਨੂੰ ਪਤਾ ਕਿੰਨਾ ਇੱਜ਼ਤਮਾਨ ਹੈਗਾ। ਉਹਦੇ ਉੱਤੇ ਹੀ ਅਸੀਂ ਬਸ ਜ਼ਿਆਦਾਤਰ ਇਹ ਹੈ ਕਿ ਬਾਕੀ ਔਰਗਨਾਈਜੇਸ਼ਨਾਂ ਵੀ ਨੇ, ਜੋ ਜਿਵੇਂ ਤੁਸੀਂ ਗੱਲ ਕੀਤੀ ਕਿ ਕੁਛ ਔਰਗਨਾਈਜੇਸ਼ਨ ਨੇ ਜਾਂ ਇੱਕੋ ਪਾਰਟੀ ਨਾਲ ਹੀ ਜੋੜਿਆ ਜਾਂਦਾ ਹੈ ਨਾ, ਪਰ ਤਿਰੰਗਾ ਕਿਸੇ ਇੱਕ ਪਾਰਟੀ ਦਾ ਨਹੀਂ ਗਾ। ਉਹਨਾਂ ਦੀ ਸੋਚ ਹੈ, ਉਹ ਆਪਣਾ ਕੰਮ ਕਰ ਰਹੇ ਨੇ, ਠੀਕ ਹੈ। ਗੱਲ ਇਹ ਹੈ ਜਿਹੜੀਆਂ ਔਰਗਨਾਈਜੇਸ਼ਨਾਂ ਇਹ ਸਮਝ ਕੇ ਵੀ ਨਹੀਂ ਨਹੀਂ ਇਹ ਤਾਂ ਉਹ ਇੱਕ ਪਾਰਟੀ ਕੰਮ ਕਰਦੀ ਹੈ ਤੇ ਅਸੀਂ ਨਹੀਂ ਕਰਨਾ, ਹੈ ਨਾ, ਉਹਨਾਂ ਦੀ ਮਾਨਸਿਕਤਾ ਦੇ ਵਿੱਚ ਦਿੱਕਤ ਹੈ, ਹੈ ਨਾ, ਕਿ ਉਹ ਆਪਣੇ ਨੈਸ਼ਨਲ ਫਲੈਗ ਨੂੰ ਪਿੱਛੇ ਕਰ ਰਹੇ ਨੇ, ਪੰਦਰਾਂ ਅਗਸਤ ਨੂੰ ਪਿੱਛੇ ਕਰਕੇ ਵੀ ਹਾਂ ਉਹ ਭੁੱਲ ਗਏ ਵੀ ਸਾਨੂੰ ਆਜ਼ਾਦੀ ਕਿਸ ਕੀਮਤ 'ਤੇ ਮਿਲੀ ਹੈ, ਅਸੀਂ ਆਜ਼ਾਦ ਹਾਂ, ਸਾ ਇਸ ਤਿਰੰਗੇ ਦੇ ਥੱਲੇ ਅਸੀਂ ਆਜ਼ਾਦੀ ਮਾਣ ਰਹੇ ਹਾਂ, ਵੀ ਅਸੀਂ ਇਹਦੀ ਇੱਜ਼ਤ ਕਰੀਏ, ਨਾ ਕਿ ਉਹ ਬਸ ਇੱਕ ਛੋਟੀ ਜਿਹੀ ਗੱਲ 'ਤੇ ਵੀ ਉਹ ਪਾਰਟੀ ਕਰਦੀ ਹੈ, ਇਹਦਾ ਮਤਲਬ ਅਸੀਂ ਨਹੀਂ ਕਰਾਂਗੇ।
ਅਸੀਂ ਨਹੀਂ ਅਸੀਂ ਨਹੀਂ ਚੱਕਣਾ ਹੈਗਾ। ਹਾਂ,
ਇਹ ਬਹੁਤ ਗਲਤ ਗੱਲ ਹੈ ਤੇ ਇਹੀ ਐਗਜ਼ਾਮਪਲ ਦੇ ਰਹੇ ਸੀਗੇ।
ਤੇ ਬਿਲਕੁਲ, ਅ, ਕਿਉਂਕਿ ਅ, ਗੱਲ ਉਹੀ ਆ ਜਾਂਦੀ ਹੈ ਵੀ ਤੁਸੀਂ ਜਿਹੜੀ ਵੀ ਚੀਜ਼ ਜਦੋਂ ਪ- ਤਿਰੰਗੇ ਦੇ ਨਾਲ, ਦੇਸ਼ ਦੇ ਨਾਲ ਜੁੜੀ ਹੋਈ ਆ, ਉਹਨੂੰ ਕਿਸੇ ਇੱਕ ਆਰਗੇਨਾਈਜੇਸ਼ਨ ਜਾਂ ਇੱਕ ਸਿਸਟਮ ਦੇ ਨਾਲ ਬੰਨ੍ਹ ਕੇ ਨਹੀਂ ਰੱਖ ਸਕਦੇ, ਬਲਕਿ ਦੇਸ਼ ਦੀ ਗੱਲ ਤਾਂ ਖੈਰ ਹਰੇਕ ਦੇਸ਼ ਵਾਸੀ ਕਰਦਾ, ਉਹਦੇ 'ਚ ਕਿਸੇ ਤਰ੍ਹਾਂ ਦੀ ਸਿਆਸਤ ਆ ਜਿਹੜੀ ਨਹੀਂ ਹੋਣੀ ਚਾਹੀਦੀ। ਸੀਨੀਅਰ ਵੀਡੀਓ ਮਿੰਤੇ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, Chandigarh.